ਭਾਰਤੀ ਕਿਸਾਨ ਯੂਨੀਅਨ ਫਤਿਹ ਜੱਥੇਬੰਦੀ ਦੇ ਸਾਰੇ ਅਹੁਦੇਦਾਰ ਸਾਹਿਬਾਨ, ਮੈਂਬਰ ਸਾਹਿਬਾਨ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਦਰਮਿਆਨ ਜਥੇਬੰਦੀ ਦੇ ਸਤਿਕਾਰਯੋਗ ਸੂਬਾ ਪ੍ਰਧਾਨ ਮਾਸਟਰ ਹਰਜਿੰਦਰ ਸਿੰਘ ਜੀ ਹਰੀਨੌ ਤੇ ਵੱਖ-ਵੱਖ ਜ਼ਿਲ੍ਹੇ ਦੇ ਅਹੁਦੇਦਾਰ, ਸਰਪ੍ਰਸਤ ਕਮੇਟੀ ਦੇ ਅਹੁਦੇਦਾਰ, ਸੋ ਸਾਰਿਆਂ ਦਾ ਇੱਥੇ ਅਸੀਂ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ। ਸੋ ਜਿਸ ਤਰ੍ਹਾਂ ਆਪਣੀ ਐਮਰਜੈਂਸੀ ਮੀਟਿੰਗ ਹੈ, ਜਿਸ ਦੇ ਵਿੱਚ ਆਪਾਂ ਕੁਝ ਜ਼ਰੂਰੀ ਗੱਲਾਂ ਬਾਤਾਂ ਆਪ ਜੀ ਨਾਲ ਸਾਂਝੀਆਂ ਕਰਾਂਗੇ। ਸੋ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਸਰਪ੍ਰਸਤ ਕਮੇਟੀ ਦੇ ਜਿਹੜੇ ਮੈਂਬਰ ਨੇ ਸਰਦਾਰ ਸਵਰਨ ਸਿੰਘ ਜੀ, ਉਹ ਆਪ ਜੀ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਪ੍ਰਧਾਨ ਮਾਸਟਰ ਹਰਜਿੰਦਰ ਸਿੰਘ, ਇਕਾਈਆਂ ਦੇ ਪ੍ਰਧਾਨ ਤੇ ਸਮੂਹ ਖਾਸ ਏਜੰਡੇ ਤੇ ਪਹੁੰਚੇ ਸਾਰੇ ਹੀ ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਜਥੇਬੰਦੀਆਂ ਜੋ ਆਪਾਂ ਪਹਿਲਾਂ ਪਿਛਲੇ ਟਾਈਮ ਦੇ ਵਿੱਚ ਤਿੰਨ ਚਾਰ ਸਾਲ ਹੋ ਗਏ ਜਦੋਂ ਮੋਰਚਾ ਲੱਗਿਆ, ਜਾਂ ਜੋ ਉਦੋਂ ਦਾ ਤੇ ਹੁਣ ਦਾ ਧਿਆਨ ਮਾਰ ਕੇ ਤਾਂ ਬਹੁਤ ਅੰਤਰ ਆਇਆ ਇਹਦੇ 'ਚ। ਭਾਵੇਂ ਤਾਂ ਉਹ ਦਫੇੜ ਪੈਣ ਦੇ ਵਿੱਚ ਹੈ ਜਾਂ ਜਥੇਬੰਦੀਆਂ ਦੀ ਜਿਹੜੀ ਹਉਮੈ ਆ ਉਹਦੇ 'ਚ ਕੁਛ ਸਾਥੀ ਜਿਹੜੇ ਹਉਮੈ 'ਚ ਵੜ ਜਾਂਦੇ ਆ, ਉਹਦੇ 'ਚੋਂ ਸਾਨੂੰ ਜਿਹੜਾ ਆਹ ਸਾਰੇ ਦਿਨ ਇਹ ਦੇਖਣੇ ਪੈ ਰਹੇ ਆ। ਜਿਵੇਂ ਹੁਣ ਵਾਲਾ ਮੋਰਚਾ ਲੱਗਿਆ, ਕੋਈ ਕਿਸੇ ਪਾਸੇ ਹੈ, ਕੋਈ ਕਿਸੇ ਪਾਸੇ ਹੈ। ਪਰ ਅੱਜ ਵੀ ਆਪਣੀ ਭਾਰਤੀ ਕਿਸਾਨ ਯੂਨੀਅਨ ਫਤਿਹ, ਉਹਦੇ 'ਚ ਕੁਛ ਸਾਡੇ ਇਹੋ ਜਿਹੇ ਸਾਥੀ ਆ ਜਿਹੜੇ ਹਉਮੈ ਦੇ ਸ਼ਿਕਾਰ ਹੈ। ਇੱਕ ਆਪਣੇ ਆਮ ਹੀ ਕਹਾਵਤ ਜੀ ਹੈ ਵੀ ਟਟੀਰੀ ਵਾਂਗੂ ਵੀ ਖਣੀ ਮੇਰੇ ਸਿਰ 'ਤੇ ਹੀ ਖੜਾ ਖੜ੍ਹਾ ਹੈ। ਉਹ ਆਪਦੇ ਸਿਰ 'ਤੇ ਐਂ ਹੀ ਕਹਿੰਦੇ ਆ ਵੀ ਖਣੀ ਅਸੀਂ ਐ ਵੀ ਜਥੇਬੰਦੀ ਹੁੰਦੀ ਕੀ ਹੈ, ਮੈਨੂੰ ਲੱਗਦਾ ਉਹਨਾਂ ਨੂੰ ਇੰਨਾ ਵੀ ਨਹੀਂ ਪਤਾ ਹੋਣਾ ਜਿਹੜੇ ਸਾਥੀ ਉਹ, ਕਿਉਂਕਿ ਇਹ ਐਂ ਜ਼ਰੂਰੀ ਨਹੀਂ ਵੀ ਕੋਈ ਚਾਰ ਦਿਨ ਵੱਧ ਗੱਲਾਂ ਕਰਕੇ ਜਾਂ ਕੋਈ ਜਥੇਬੰਦੀ ਚੱਲ ਜਾਂਦੀ ਹੈ। ਕਈ ਵਾਰੀ ਬੰਦਾ ਬਿਨਾਂ ਕਿਸੇ ਕੁਰਬਾਨੀ ਤੋਂ ਆਪਦੀ ਸੂਝ-ਬੂਝ ਨਾਲ ਵੀ ਜਥੇਬੰਦੀ ਚਲਾ ਜਾਂਦਾ ਹੈ ਅਤੇ ਕਈ ਵਾਰੀ ਬਹੁਤ ਸਰਗਰਮੀਆਂ ਕਰਕੇ ਵੀ ਜਥੇਬੰਦੀ ਨਹੀਂ ਚੱਲਦੀ ਕਿਸੇ ਤੋਂ, ਪਰ ਉਹ ਬਹੁਤ ਵੱਡੇ ਵਹਿਮ ਦੇ ਵਿੱਚ ਹੈ। ਇਸ ਕਰਕੇ ਸਾਨੂੰ ਸਭ ਤੋਂ ਪਹਿਲਾਂ ਤਾਂ ਇਹੀ ਸੋਚਣ ਦਾ ਸਵਾਲ ਹੈ ਕਿ ਜਿਹੜੀ ਜਥੇਬੰਦੀ ਦੇ ਆਗੂ ਹੈ ਕਿੰਨਾ ਉਹ ਵਿਚਰਿਆ, ਕਿੰਨੇ ਮਸ਼ਹੂਰ ਹੈ, ਕਿੱਥੇ ਕਿੱਥੇ ਉਹ ਪਰਖੇ ਗਏ ਹੈ। ਅਤੇ ਪਰ ਇਹ ਨਹੀਂ ਵੀ ਉਹਨਾਂ ਨੇ ਇੱਕ ਹੋਰ ਨਾਮ ਨਵਾਂ ਦਿੱਤਾ ਹੈ, ਅਖੇ ਨੌਜਵਾਨ ਜਥੇਬੰਦੀ। ਠੀਕ ਹੈ, ਚਾਹੀਦੀ ਵੀ ਹੈ, ਨੌਜਵਾਨੀ ਤੋਂ ਬਿਨਾਂ ਤਾਂ ਘੋਲ ਚੱਲਦਾ ਹੀ ਨਹੀਂ, ਪਰ ਇੰਨਾ ਵੀ ਨਹੀਂ ਵੀ ਇਸ ਨੂੰ ਹੋਰ ਪਾਸੇ ਲਿਜਾਣ ਵਾਸਤੇ ਅਸੀਂ ਕਹਿ ਦਈਏ ਵੀ ਨੌਜਵਾਨ ਜਥੇਬੰਦੀ। ਇਹਦੇ ਵਾਸਤੇ ਬਹੁਤ ਵੱਡੀ ਸੂਝ-ਬੂਝ ਦੀ ਲੋੜ ਹੈ। ਕੋਈ ਏਜੰਡਾ ਨਹੀਂ ਕਿਸੇ ਦਾ। ਆਉਣ ਵਾਲਾ ਸਮਾਂ ਕੀ ਕਹਿ ਰਿਹਾ ਹੈ, ਆਉਣ ਵਾਲਾ ਸਮਾਂ ਕਿੱਧਰ ਨੂੰ ਜਾ ਰਿਹਾ ਹੈ, ਕੀ ਸਾਡਾ ਭਵਿੱਖ ਹੈ ਦੇਸ਼ ਦਾ, ਮੁਲਕ ਦਾ ਭਵਿੱਖ ਕੀ ਹੈ, ਦੁਨੀਆ ਕਿੱਧਰ ਜਾ ਰਹੀ ਹੈ, ਤੀਜੀ ਵਰਲਡ ਵਾਰ ਦੀਆਂ ਲੱਗਣ ਦੀਆਂ ਜਿਹੜੀਆਂ ਉਹ ਤਿਆਰੀਆਂ ਹੈ, ਉਹਨੂੰ ਰੋਕਣ ਵਾਸਤੇ ਕੋਈ ਉਪਰਾਲੇ ਹੋਣੇ ਚਾਹੀਦੇ ਹੈ, ਕੌਣ ਉਪਰਾਲੇ ਕਰ ਰਿਹਾ ਹੈ, ਆਲ ਵਰਲਡ ਦੇ ਉੱਤੇ ਸਰਦਾਰੀ ਵਾਸਤੇ ਇੱਕ ਪਾਸੇ ਚੀਨ, ਦੂਜੇ ਪਾਸੇ ਅਮਰੀਕਾ ਖੜ੍ਹਾ ਹੈ। ਉਹਨਾਂ ਦੀ ਸਰਦਾਰੀ ਚਾਹੀਦੀ ਹੈ। ਅਮਰੀਕਾ ਚਾਹੁੰਦਾ ਵੀ ਅੱਜ ਉਹਦੀ ਸਰਦਾਰੀ ਹੈ ਉਹ ਨਾ ਟੁੱਟੇ। ਚੀਨ ਚਾਹੁੰਦਾ ਕਿਹੜਾ ਵੇਲਾ ਜਦੋਂ ਮੈਂ ਆਪਦੇ ਨਾਲ ਇਹਦੀ ਸਰਦਾਰੀ ਤੋੜ ਕੇ ਮੈਂ ਆਪਦੀ ਸਰਦਾਰੀ ਕਾਇਮ ਕਰ ਲਾਂ। ਇਹ ਉੱਤੋਂ ਲੈ ਕੇ ਦੋ ਜਮਾਤਾਂ ਥੱਲਿਓਂ ਨਹੀਂ। ਉਵੇਂ ਹੀ ਉਹ ਥੱਲੇ ਵਰਲਡ ਪੱਧਰ 'ਤੇ ਵੇਖੀਏ ਤਾਂ ਕੁਛ ਮੁਲਕ ਉਹਦੇ ਨਾਲ ਹੈ, ਕੁਛ ਉਹਦੇ ਨਾਲ ਹੈ, ਉਸ ਤੋਂ ਥੱਲੇ ਫਿਰ ਥੱਲੇ ਆ ਜਾਂਦਾ। ਇਵੇਂ ਆਪਣੇ ਜੇ ਹਿੰਦੁਸਤਾਨ 'ਚ ਗਿਣੀਏ ਤਾਂ ਜਿਹੜੀਆਂ ਇਹ ਫਿਰਕਾ ਪਰਸਤ ਜਮਾਤਾਂ ਹੈ, ਜਿਹਦੇ 'ਚੋਂ ਖਾਸ ਕਰਕੇ ਭਾਜਪਾ, ਆਰ ਐਸ ਐਸ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੇ ਨਾਅਰਿਆਂ ਨਾਲ ਵੰਡ ਕੇ ਜਾਂ ਆਪਦੇ ਮਜ਼ਹਬਾਂ 'ਚ ਵੰਡ ਕੇ ਇੱਧਰ ਨੂੰ ਵੱਧ ਰਹੀ ਹੈ ਵੀ ਕਿਸੇ ਵੀ ਤਰ੍ਹਾਂ ਅਸੀਂ ਜਿਹੜਾ ਆਪਦਾ ਹਥਿਆਰ ਇਸ ਤਰ੍ਹਾਂ ਲਿਆ ਕੇ ਅਤੇ ਆਪਦਾ ਜਿਹੜਾ ਹਿੰਦੂ ਏਜੰਡਾ ਉਹ ਲਾਗੂ ਕਰ ਲਈਏ। ਇਸੇ ਤਰ੍ਹਾਂ ਹੀ ਜਿਹੜੀਆਂ ਹੁਣ ਜਿਵੇਂ ਪੰਜਾਬ ਦੇ ਵਿੱਚ ਆਪਾਂ ਅੱਗੇ ਪੰਥ ਹੈ ਜੀ ਪੰਥ ਹੈ, ਪਰ ਹੁਣ ਪੰਜਾਹ ਸੱਠਾਂ ਸਾਲਾਂ ਬਾਅਦ ਪਤਾ ਲੱਗਿਆ ਵੀ ਪੰਥ ਕਿਹੜਾ ਹੈ, ਕਿਹੜੇ ਪੰਥ ਮਗਰ ਲੱਗੇ ਰਹੇ। ਇਹਨਾਂ ਦੇ ਪੱਲੇ ਕੁਛ ਨਹੀਂ ਸੀ ਕਿਸੇ ਦੇ ਵੀ। ਇਹ ਜਿਹੜਾ ਸਾਰਾ ਉੱਤੋਂ ਲਾਣਾ ਬਾਣਾ ਹੈ, ਇਹ ਉਹਨਾਂ ਨੇ ਫਿੱਟ ਕਰਨਾ ਵੀ ਕਿਹਨੂੰ ਕਿੱਥੇ ਫਿੱਟ ਕਰਨਾ। ਇਹ ਹਾਲਾਤ ਆ ਸਾਡੇ। ਅਸੀਂ ਇਹਨਾਂ ਹਾਲਾਤਾਂ ਨਾਲ ਲੜਨ ਵਾਸਤੇ ਇਹ ਤੋਂ ਪਹਿਲਾਂ ਲਹਿਰਾਂ ਉੱਠਦੀਆਂ ਸੀ, ਲਹਿਰਾਂ ਸਕੂਲਾਂ ਕਾਲਜਾਂ 'ਚ ਉੱਠਦੀਆਂ ਸੀ। ਨਾ ਇਹਨਾਂ ਨੇ ਉਹ ਕਾਲਜ ਰਹਿਣ ਦਿੱਤੇ ਹੈ, ਨਾ ਉਹ ਨੌਜਵਾਨੀ ਰਹਿਣ ਦਿੱਤੀ ਹੈ। ਸਭ ਤੋਂ ਵੱਡਾ ਜਿਹੜਾ ਮਾਰ ਪਈ ਸਾਨੂੰ ਇੱਥੇ ਪਈ ਹੈ। ਨੌਜਵਾਨਾਂ ਨੇ ਨਸ਼ਿਆਂ 'ਚ ਰੋਲਤੀ। ਉਦੋਂ ਪਹਿਲੀ ਪੀੜ੍ਹੀ ਸੀ ਉਹ ਖਾੜਕੂਵਾਦ ਕਹਿ ਕੇ ਉਸ ਪਾਸੇ ਤੋਰਤੀ, ਦੂਜੀ ਨਸ਼ਿਆਂ 'ਚ ਤੋਰਤੀ, ਰਹਿੰਦੀ ਕਸਰ ਜਿਹੜੀ ਬਾਹਰ ਜਾ ਵੜੇ। ਜਿੰਨਾ ਚਿਰ ਕਾਲਜਾਂ ਯੂਨੀਵਰਸਿਟੀਆਂ 'ਚੋਂ ਇਹ ਘੋਲ ਨਹੀਂ ਉੱਠਦੇ, ਓਨਾ ਚਿਰ ਇਹ ਲੜਾਈਆਂ ਨਹੀਂ ਅੱਗੇ ਵੱਧਦੀਆਂ। ਹੁਣ ਜਿਹੜੇ ਸਾਥੀ ਰਹਿ ਗਏ ਹੈ ਉਹ ਆਪਦਾ ਟਾਈਮ ਪਾਸ ਕਰਨ ਵਾਲੀ ਗੱਲ ਜੀ ਬਣ ਗਈ ਹੈ ਹੁਣ। ਰਹਿੰਦੀ ਜਿਹੜੀ ਉਹ ਜਿਹੜੀਆਂ ਏਜੰਸੀਆਂ ਦਫੇੜ ਪਾ ਕੇ ਸਾਨੂੰ ਇਸ ਤਰ੍ਹਾਂ ਖਿਲਾਰ ਦਿੰਦੀਆਂ ਵੀ ਇਹ ਇਕੱਠੇ ਨਾ ਹੋਣ ਅਤੇ ਕੋਈ ਇਹੋ ਜਿਹਾ ਬੱਝਵਾਂ ਘੋਲ ਨਾ ਲੜਨ, ਜਿਹਦੇ 'ਚੋਂ ਅੱਜ ਸਾਡੇ ਸਾਹਮਣੇ ਉਹ ਪਿਛਲਾ ਘੋਲ ਰਿਕਾਰਡ ਤੋੜ ਘੋਲ ਆ ਦਿੱਲੀ ਵਾਲਾ, ਜਿਹੜਾ ਬੜਾ ਸ਼ਾਨਾ ਮੱਤਾ ਇਤਿਹਾਸ ਬਣਿਆ ਅਤੇ ਇਤਿਹਾਸ ਲਿਖਿਆ ਜਾਊ ਉਸ ਦੇ ਉੱਤੇ। ਉਸ ਇਤਿਹਾਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਯਾਦ ਆਇਆ ਕਰਨਗੇ, ਕਿਤਾਬਾਂ ਦਾ ਉਹ ਸ਼ਿੰਗਾਰ ਬਣੂਗਾ ਅਤੇ ਪੜ੍ਹਿਆ ਜਾਇਆ ਕਰੂਗਾ। ਉਦੋਂ ਬਾਅਦ ਉਹਨਾਂ ਨੇ ਆਪਦੇ ਸੂਝ-ਬੂਝ ਦੇ ਨਾਲ ਜਿਵੇਂ ਸਾਨੂੰ ਖਿਲਾਰ ਕੇ ਜੋ ਕੁਛ ਕੀਤਾ ਤਾਂ ਤੁਹਾਡੇ ਸਾਰੇ ਸਾਹਮਣੇ ਹੈ। ਜੋ ਹੁਣ ਅੱਜ ਜਥੇਬੰਦੀ ਆਪਣੀ, ਅਸੀਂ ਇਹਨੂੰ ਵੱਧ ਤੋਂ ਵੱਧ ਏਕਤਾ ਵੱਲ ਕਿਵੇਂ ਰੱਖਣਾ ਹੈ, ਆਪਦੀ ਸੂਝ-ਬੂਝ ਦੇ ਨਾਲ ਜਿਹੜੇ ਸਾਥੀ ਜਿੰਨੇ ਕੁ ਸਾਥੀ ਸਾਡੇ ਨਾਲ ਮੁੜ ਸਕਦੇ ਹੈ, ਅਸੀਂ ਆਪਦੀਆਂ ਇਕਾਈਆਂ ਨੂੰ ਦੁਬਾਰਾ ਫੇਰ ਸੰਗਠਨ ਕਰਕੇ ਜਿੰਨੀ ਅਸੀਂ ਏਕਤਾ ਕਰ ਜਾਂਗੇ, ਸਾਡੀ ਜਥੇਬੰਦੀ ਦੀ ਇਸੇ ਵਿੱਚ ਹੀ ਭਲਾਈ ਹੈ। ਸਾਰੇ ਸਾਥੀਆਂ ਨੂੰ ਆਸ ਕਰੂੰਗਾ ਸਾਰੇ ਸਾਥੀਆਂ ਤੋਂ ਵੀ ਜਿੱਥੇ ਜਿੱਥੇ ਵੀ ਆਪਣਾ ਜਿੰਨਾ ਕੁ ਹੈ, ਜਿਸੇ ਨਾਲ ਲਿੰਕ ਹੈ, ਤੇ ਆਪਾਂ ਕੋਸ਼ਿਸ਼ ਕਰਕੇ ਜਿਵੇਂ ਵੀ ਸਮਝਾ ਬੁਝਾ ਕੇ ਸਾਥੀਆਂ ਨੂੰ ਵੱਧ ਤੋਂ ਵੱਧ ਨਾਲ ਰੱਖਣ ਦੇ ਵਾਸਤੇ ਆਪਾਂ ਜ਼ੋਰ ਲਾਈਏ। ਤਾਂ ਜਿੰਨੇ ਤੁਸੀਂ ਅੱਜ ਇਸ ਖਾਸ ਏਜੰਡੇ ਦੇ ਉੱਤੇ ਇਕੱਤਰ ਹੋਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਨੂੰ ਸਮਝਿਆ। ਤੁਹਾਡੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਸਰਪ੍ਰਸਤ ਕਮੇਟੀ ਦੇ ਮੈਂਬਰ ਸਰਦਾਰ ਸਵਰਨ ਸਿੰਘ ਜੀ, ਜਿਨ੍ਹਾਂ ਨੇ ਕਿ ਆਪਣੀ ਜ਼ਿੰਦਗੀ ਦੇ ਜੋ ਪੁਰਾਣੇ ਤਜਰਬੇ, ਕਿਸ ਤਰ੍ਹਾਂ ਮਾੜੇ ਹਾਲਾਤਾਂ ਦੇ ਵਿੱਚੋਂ ਜਿਹੜੇ ਜਥੇਬੰਦੀਆਂ ਦੇ ਆਗੂ ਗੁਜ਼ਰੇ, ਉਹ ਸਾਰੀਆਂ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਨੇ। ਤਾਂ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਕਿ ਜੋ ਇੱਥੇ ਅੱਜ ਪ੍ਰਬੰਧ ਕੀਤਾ ਗਿਆ, ਉਹਨਾਂ ਪ੍ਰਬੰਧਕਾਂ ਦਾ ਇੱਕ ਬਹੁਤ ਵਧੀਆ ਪ੍ਰਬੰਧ ਹੈ, ਬੈਠਣ ਦੀ ਜਗ੍ਹਾ ਬਹੁਤ ਸਾਫ਼ ਸੁਥਰੀ ਹੈ। ਸੋ ਬੜੇ ਇਕਾਗਰਤਾ ਦੇ ਨਾਲ ਆਪਾਂ ਜਿਹੜਾ ਇੱਥੇ ਮੀਟਿੰਗ ਕਰ ਰਹੇ ਹਾਂ। ਤਾਂ ਦੂਸਰੀ ਗੱਲ, ਜਿਸ ਤਰ੍ਹਾਂ ਕਿ ਆਪਾਂ ਜੋ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਹੇ ਹਾਂ, ਜਥੇਬੰਦੀ ਚੋਂ ਕੁਝ ਸਾਥੀ ਚਲੇ ਗਏ ਨੇ। ਦੇਖੋ, ਆਪਾਂ ਸਾਰੇ ਇੱਕ ਪਰਿਵਾਰ, ਪਰ ਕਈ ਵਾਰ ਕੀ ਹੁੰਦਾ, ਜਿਵੇਂ ਕਲਾਸ ਦੇ ਵਿੱਚ ਬੱਚੇ ਪੰਜਾਹ ਹੁੰਦੇ ਆ, ਟੀਚਰ ਵੀ ਸਮਾਂ ਬਰਾਬਰ ਦਿੰਦਾ ਹੈ, ਕੋਈ ਵੀਹ ਨੰਬਰਾਂ ਵਾਲਾ ਹੁੰਦਾ, ਕੋਈ ਸੌ ਵਾਲਾ ਵੀ ਹੁੰਦਾ। ਤਾਂ ਸਮਝ ਕਿਸੇ ਦੀ ਘੱਟ ਵੱਧ ਹੋ ਸਕਦੀ ਹੈ, ਭਾਵਨਾ ਕਿਸੇ ਦੀ ਗਲਤ ਨਹੀਂ ਹੁੰਦੀ। ਬੱਤੀ ਸਾਲ ਤੇ ਪੰਤਾਲੀ ਪੰਜਾਹ ਸਾਲ ਦੀ ਉਮਰ ਦਾ ਫਰਕ ਹੁੰਦਾ ਹੈ। ਜਿਵੇਂ ਸਿਆਣੇ ਕਹਿੰਦੇ, ਇੱਕ ਚੁੱਪ ਤੇ ਸੌ ਸੁੱਖ। ਕੋਈ ਵੀ ਫੈਸਲਾ, ਜਿੰਨਾ ਵੱਡਾ ਅਹੁਦਾ ਉਨੀ ਵੱਡੀ ਜ਼ਿੰਮੇਵਾਰੀ, ਪਹਿਲਾਂ ਤੋਲੋ ਫਿਰ ਬੋਲੋ। ਕਈ ਵਾਰ ਨਿੱਕੀ ਨਿੱਕੀ ਮਤਲਬ ਇੱਕ ਗੈਰ ਜ਼ਿੰਮੇਵਾਰ ਤਰੀਕੇ ਨਾਲ ਕੀਤੀ ਬਿਆਨਬਾਜ਼ੀ, ਉਹ ਬੜਾ ਲੰਮਾ ਸਮਾਂ ਜਿਹੜਾ ਸਾਨੂੰ ਤੀ ਉਹਦਾ ਖਮਿਆਜਾ ਭੁਗਤਣਾ ਪੈਂਦਾ। ਅਕਸਰ ਆਪਾਂ ਕਈ ਵਾਰ ਦੇਖਿਆ, ਜਦੋਂ ਕੋਈ ਦੀਵਾਰ ਦੇ ਵਿੱਚੋਂ ਆਪਾਂ ਕੋਈ ਬਾਰ ਕੱਢਣਾ ਹੋਵੇ ਜਾਂ ਕੋਈ ਛੋਟੀ ਜਿਹੀ ਅਲਮਾਰੀ ਕੱਢਣੀ ਹੋਵੇ ਨਾ, ਤਾਂ ਪਹਿਲਾਂ ਇੱਕ ਇੱਟ ਕੱਢੀ ਜਾਂਦੀ ਹੈ। ਜਦੋਂ ਇੱਕ ਇੱਟ ਨਿਕਲ ਜੇ ਇੱਕ, ਫਿਰ ਕਹਿੰਦੇ ਵੀ ਹੁਣ ਬਣ ਗਈ ਗੱਲ, ਹੁਣ ਜਿੰਨੀ ਮਰਜ਼ੀ ਢਾਹ ਦਈਏ। ਤਾਂ ਇਸੇ ਤਰ੍ਹਾਂ ਜੇਕਰ ਇੱਕ ਵੀ ਮੈਂਬਰ ਜਥੇਬੰਦੀ ਵਿੱਚੋਂ ਜਾਂਦਾ ਹੈ ਨਾ, ਉਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਹੋਰ ਵੀ ਰਾਹ ਬਣਦੇ ਜਾਂਦੇ। ਸੋ ਹੁਣ ਜਿਹੜਾ ਹੋ ਗਿਆ, ਕਿਉਂਕਿ ਮਸਲੇ ਜਿਹੜੇ ਹੁੰਦੇ ਆ ਉਹ ਅਕਸਰ ਚਾਹੇ ਕਤਲਾਂ ਤੇ ਗੱਲ ਵੀ ਹੋਵੇ, ਕੇਸ ਹੁੰਦੇ ਆ, ਤਾਂ ਆਹਮਣੇ ਸਾਹਮਣੇ ਬੈਠ ਕੇ ਨਿਬੜਦੀ ਹੁੰਦੀ ਹੈ। ਸੋ ਉਹਨਾਂ ਸਾਥੀਆਂ 'ਚ ਇੱਕ ਕਮੀ ਸੀ, ਮੈਂ ਸਮਝਦਾ ਕਿ ਆਹਮਣੇ ਸਾਹਮਣੇ ਨਹੀਂ ਬੈਠ ਸਕੇ। ਬੰਦਾ ਚਾਹੇ ਇੱਕ ਵੀ ਨਿਕਲੇ, ਉਹ ਵੀ ਬੜਾ ਵੱਡਾ ਘਾਟਾ ਹੁੰਦਾ। ਚਲੋ ਜੋ ਹੋਇਆ ਪਰਮਾਤਮਾ ਭਲੀ ਕਰੇ, ਅੱਗੇ ਤੋਂ ਜਿਹੜੀ ਆਪਣੀ ਜਥੇਬੰਦੀ ਆਪਾਂ ਕੋਸ਼ਿਸ਼ ਕਰੀਏ ਕਿ ਅੱਗੇ ਤੋਂ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਕਦੇ ਵੀ ਨਾ ਬਣਨ, ਕਿਉਂਕਿ ਪੰਜਾਬ ਜਿਹੜਾ ਹੈ ਇਹ ਆਪਣਾ ਘਰ ਹੈ। ਇੱਥੇ ਚਾਹੇ ਹਿੰਦੂ ਰਹਿੰਦਾ, ਚਾਹੇ ਸਿੱਖ ਰਹਿੰਦਾ, ਚਾਹੇ ਮੁਸਲਮਾਨ ਰਹਿੰਦਾ, ਇੱਕ ਆਪਣਾ ਜੱਦੀ ਘਰ ਹੁੰਦਾ ਹੈ। ਤੇ ਜਿਵੇਂ ਆਪਾਂ ਜੱਦੀ ਘਰ ਦੇ ਪ੍ਰਤੀ ਸਮਰਪਿਤ ਹੁੰਦੇ ਨਾ, ਕੋਈ ਬਾਹਰ 'ਚ ਵੀ ਖੜ੍ਹ ਜੇ, ਕੋਈ ਮਾੜਾ ਜਿਹਾ ਕੂੜਾ ਵੀ ਸੁੱਟ ਦੇ ਬਾਅਦ 'ਚ ਆਪਾਂ ਮਰਨ ਤੱਕ ਜਾਂਦੇ ਹਾਂ।
ਤਾਂ ਜਦੋਂ ਆਪਾਂ ਇੰਨੇ ਗੰਭੀਰ, ਇੰਨੇ ਸੰਜੀਦਾ ਆਪਣੇ ਪੰਜਾਬ ਜਿਹੜਾ ਘਰ ਹੈ ਇਹਦੇ ਪ੍ਰਤੀ ਹੋ ਗਏ ਨਾ, ਤਾਂ ਮੇਰਾ ਖਿਆਲ ਹੈ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਸੋ ਕੋਸ਼ਿਸ਼ ਕਰੀਏ ਜਿਹੜੇ ਕੋਈ ਸਾਥੀ ਵਾਪਸ ਆਉਂਦੇ ਆ, ਜੇ ਨਹੀਂ ਵੀ ਆਉਂਦਾ ਉਹਦੀ ਮਰਜ਼ੀ ਹੈ। ਤੇ ਹੁਣ ਆਪਾਂ ਨੂੰ ਥੋੜ੍ਹੀ ਜਿਹੀ ਹੋਰ ਦੱਬ ਕੇ ਮਿਹਨਤ ਕਰਨੀ ਪੈਣੀ ਹੈ, ਜਿਹੜਾ ਘਾਟਾ ਪਿਆ ਉਹ ਪੂਰਾ ਕਰਨਾ ਪੈਣਾ, ਕਿਉਂਕਿ ਸਾਥੀ ਬੜੇ ਆਉਂਦੇ ਜਾਂਦੇ ਆ, ਸਿਆਸੀ ਪਾਰਟੀਆਂ ਵਿੱਚ ਵੀ ਹੋ ਰਿਹਾ ਹੈ। ਫਰਕ ਥੋੜ੍ਹਾ ਜਿਹਾ ਸੋਚ ਦਾ ਹੁੰਦਾ ਬਸ, ਜਿਵੇਂ ਨੌ ਤੇ ਛੇ ਜੇ ਟੇਢਾ ਜਿਹਾ ਕਰ ਦਈਏ ਤਾਂ ਉਹ ਨੌ ਹੋ ਜਾਂਦਾ ਤੇ ਉਸ ਤਰ੍ਹਾਂ ਤੇ ਛੇ ਹੋ ਜਾਂਦਾ, ਬਸ ਥੋੜ੍ਹੀ ਜਿਹੀ ਇੰਨਾ ਕੁ ਫਰਕ ਹੁੰਦਾ। ਸੋ ਬੜੀਆਂ ਕੀਮਤੀ ਵਿਚਾਰਾਂ ਸਾਂਝੀਆਂ ਕੀਤੀਆਂ ਨੇ ਸਵਰਨ ਸਿੰਘ ਜੀ ਨੇ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਸਤਿਕਾਰਯੋਗ ਜਥੇਬੰਦੀ ਦੇ ਸੂਬਾ ਪ੍ਰਧਾਨ ਮਾਸਟਰ ਹਰਜਿੰਦਰ ਸਿੰਘ ਜੀ ਹਰੀਨੋ, ਉਹ ਆਪਣੀਆਂ ਕੀਮਤੀ ਵਿਚਾਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰਨਗੇ।
ਖੜੇ ਹੋਣਾ।
ਸੋ ਮਾਸਟਰ ਹਰਜਿੰਦਰ ਸਿੰਘ ਜੀ ਹਰੀਨੋ।
ਜਿੰਨੇ ਵੀ ਸਤਿਕਾਰਯੋਗ ਭਰਾ ਆਪਣਾ ਕੰਮ ਸਮੇਟ ਕੇ ਇਸ ਕੰਮ ਨੂੰ ਜ਼ਰੂਰੀ ਸਮਝਿਆ, ਤੁਸੀਂ ਇੱਥੇ ਪਹੁੰਚੇ ਆ, ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਵਿਚਾਰ ਵੱਡੇ ਭਰਾ ਸਵਰਨ ਸਿੰਘ ਨੇ ਵੀ ਬੜੇ ਕੀਮਤੀ ਸੁਝਾਅ ਵਿਚਾਰ ਆਪਾਂ ਨੂੰ ਦਿੱਤੇ ਹੈ, ਬੇਅੰਤ ਸਿੰਘ ਵੀਰ ਨੇ। ਜਥੇਬੰਦੀ ਦੇ ਵਿੱਚ ਉਤਰਾਅ ਚੜ੍ਹਾਅ ਬੜੇ ਵਾਰੀ ਆਉਂਦੇ ਆ ਤੇ ਕਦੇ ਵੀ ਨੈਗੇਟਿਵ ਜੇ ਅਸੀਂ ਸੋਚਾਂਗੇ ਤਾਂ ਮੰਨ ਲਓ ਅੱਗੇ ਨਹੀਂ ਵੱਧ ਸਕਾਂਗੇ। ਕੋਈ ਇਹ ਇਹ ਟਾਰਗੇਟ ਨਹੀਂ ਆਪਾਂ ਜੂਨ ਤੱਕ ਹੀ ਚਲਾਉਣੀ ਹੈ ਜਾਂ ਅਗਸਤ ਤੱਕ ਹੀ ਚਲਾਉਣੀ ਹੈ, ਲੰਬਾ ਸਮਾਂ ਚੱਲਣਾ ਹੈ, ਇਹਦੇ ਵਿੱਚ ਬੜਾ ਕੁਛ ਆਊਗਾ। ਦੋਨ ਕਿਸੇ ਨੂੰ ਦੋਨੋਂ ਚੀਜ਼ਾਂ ਹੁੰਦੀਆਂ, ਅੱਧਾ ਪਾਣੀ ਦਾ ਗਲਾਸ ਹੋਵੇ, ਕਿਸੇ ਨੂੰ ਉਹ ਅੱਧਾ ਖਾਲੀ ਲੱਗਦਾ ਤੇ ਕਿਸੇ ਨੂੰ ਉਹ ਅੱਧਾ ਭਰਿਆ ਲੱਗਦਾ। ਕਿਤੇ ਸਾਨੂੰ ਇਹ ਲੱਗਦਾ ਵੀ ਇੱਕ ਮੈਂਬਰ ਜਾਣ ਦਾ ਘਾਟਾ ਵੀ ਪੈਂਦਾ ਤੇ ਕਿਤੇ ਸਾਨੂੰ ਇਹ ਲੱਗਦਾ ਵੀ ਜੇ ਸ਼ੂਗਰ ਹੋ ਗਿਆ ਸਰੀਰ ਨੂੰ ਤੇ ਉਂਗਲ ਵੱਢਣੀ ਪੈਂਦੀ ਹੈ ਤਾਂ ਇਹਨੂੰ ਵੱਢ ਦੇਣੀ ਚਾਹੀਦੀ ਹੈ, ਸਾਰਾ ਸਰੀਰ ਬਚ ਜੂਗਾ। ਕਿਤੇ ਸਾਨੂੰ ਇਹ ਵੀ ਲੱਗਦਾ ਹੁੰਦਾ ਕਿ ਸੇਬਾਂ ਦੀ ਟੋਕਰੀ ਆ, ਜੇ ਸਾਰੀ ਬਚਾਉਣੀ ਹੈ, ਵਿੱਚੋਂ ਗਲਿਆ ਇੱਕ ਦੋ ਕੱਢ ਕੇ ਬਾਹਰ ਵੀ ਸਿੱਟਣੇ ਪੈਣਗੇ ਤੇ ਬਾਕੀ ਬਚ ਜਾਣਗੇ। ਸੋ ਇਹ ਲੰਬਾ ਪ੍ਰੋਸੈਸ ਹੈ ਤੇ ਇਹਦੇ ਵਿੱਚ ਤੁਸੀਂ ਆਮ ਵੇਖਦੇ ਆ ਵੱਡੀਆਂ ਜਥੇਬੰਦੀਆਂ ਦੇ ਵਿੱਚ ਜਿਹੜਾ ਨੌਜਵਾਨ ਕਾਡਰ ਹੈ ਉਹ ਬਹੁਤ ਸਥਾਈ ਨਹੀਂ ਹੁੰਦਾ, ਆਉਂਦਾ ਹਵਾ ਜਿਹੇ ਦੇ ਵਾਂਗੂ ਆਉਂਦਾ ਤੇ ਉਹ ਫਿਰ ਮੈਂ ਤੁਹਾਡੇ ਮੇਰੇ ਵਰਗੇ ਭਰਾ ਸਵਰਨ ਵਰਗਿਆਂ ਨੂੰ ਕਹਿ ਕੇ ਨਹੀਂ ਨਹੀਂ ਇਹਨਾਂ ਦੇ ਨਹੀਂ ਪੱਲੇ ਕੁਛ, ਆਪਾਂ ਆਪ ਦਾ ਕਰਦੇ ਹਾਂ, ਐਂ ਕਰਦੇ ਹਾਂ, ਜਿਉਂ ਕਰਦੇ ਹਾਂ, ਕਰਨਾ ਕੁਰਨਾ ਕੁਛ ਨਹੀਂ ਹੁੰਦਾ। ਅਸੀਂ ਤੁਸੀਂ ਤੇ ਮੈਂ ਵੀ ਉਸੇ ਉਮਰ ਦੇ ਵਿੱਚੋਂ ਹੀ ਆਏ ਹਾਂ ਜਦੋਂ ਸਾਨੂੰ ਕੁਝ ਵੀ ਪਤਾ ਨਹੀਂ ਹੁੰਦਾ। ਤੇ ਮੈਂ ਕਹਿੰਦਾ ਵੀ ਲੀਡਰ ਬਣਨਾ ਔਖਾ ਹੈ, ਔਖਾ ਹੈਗਾ।
ਪਰ ਵੋਟਾਂ ਵਾਲਾ ਲੀਡਰ ਹੈ ਜਿਹੜਾ, ਉਹ ਬਣਨਾ ਥੋੜ੍ਹਾ ਜਿਹਾ ਸੌਖਾ, ਕਿਸਾਨ ਲੀਡਰ ਬਣਨਾ ਔਖਾ ਹੈ। ਕਿਸਾਨ ਲੀਡਰ ਬਣਨ ਵਾਸਤੇ ਵੈਸੇ ਤਾਂ ਕਿਸੇ ਵੀ ਖੇਤਰ ਦਾ ਜੇ ਲੀਡਰ ਹੈ, ਡਾਕਟਰਾਂ ਦਾ ਲੀਡਰ ਹੈ, ਤਾਂ ਉਹਨੂੰ ਡਾਕਟਰੀ ਬਾਰੇ ਨੌਲੇਜ ਹੋਣੀ ਚਾਹੀਦੀ ਹੈ। ਜੇ ਕੋਈ ਕਿਸਾਨ ਲੀਡਰ ਹੈ ਤਾਂ ਉਹਨੂੰ ਕਿਸਾਨੀ ਬਾਰੇ ਨੌਲੇਜ ਹੋਣੀ ਚਾਹੀਦੀ ਹੈ। ਅਤੇ ਜੇ ਕਿਸਾਨਾਂ ਦੇ ਲੀਡਰ ਅਜਿਹੇ ਹੋਣ ਜਿਨ੍ਹਾਂ ਨੂੰ ਜੌਂ ਅਤੇ ਜਵੀਂ ਦਾ ਫਰਕ ਨਾ ਪਤਾ ਲੱਗੇ, ਤਾਂ ਫਿਰ ਲੋਕ ਉਹਨੂੰ ਐਕਸੈਪਟ ਨਹੀਂ ਕਰਨਗੇ, ਮੈਨੂੰ ਨਹੀਂ ਲੱਗਦਾ। ਬਹੁਤ ਸਾਰੇ ਮਸਲੇ ਆ, ਜੇ ਕਿਸਾਨ ਦੀਆਂ ਸਮੱਸਿਆਵਾਂ ਨਹੀਂ ਪਤਾ ਲੀਡਰ ਨੂੰ ਤਾਂ ਉਹ ਬਿਲਕੁਲ ਕਾਮਯਾਬ ਨਹੀਂ ਹੋਏਗਾ। ਅਸੀਂ ਇਹਨਾਂ ਗੱਲਾਂ 'ਤੇ ਜ਼ੋਰ ਦਿੰਦੇ ਰਹੇ। ਜਿਹੜੀਆਂ ਇਕਾਈਆਂ ਅਸੀਂ ਆਪਣੀ ਮਰਜ਼ੀ ਨਾਲ ਅਤੇ ਆਪਣੇ ਹਿਸਾਬ ਨਾਲ ਬਣਾਈਆਂ ਸੀ ਨਾ, ਉਹ ਅੱਜ ਵੀ ਉਵੇਂ ਦੀਆਂ ਉਵੇਂ ਹੀ ਆ ਜੀ, ਉਵੇਂ ਹੀ ਖੜ੍ਹੀਆਂ। ਵਾੜਾ ਦਰਾਕਾ, ਢੀਮਾਂ ਵਾਲੀ, ਪੰਜ ਗਰਾਈ, ਇਹ ਇਹ ਪਿੰਡ ਹੈ ਜਿਹੜੇ ਹਰੀਨੋ, ਇਹ ਉਹ ਇਕਾਈਆਂ ਹੈ ਜਿਹੜੀਆਂ ਸਥਾਈ। ਘਣੀਏ ਵਾਲਾ ਪਿੰਡ ਹੈ, ਆਪਣੇ ਨਾਲ ਪਹਿਲਾਂ ਵੀ ਸੀ, ਹੁਣ ਵੀ, ਅੱਜ ਵੀ ਨਵੀਂ ਇਕਾਈ ਵੀ ਬਣੀ ਆ ਉੱਥੇ। ਤੁਸੀਂ ਦੇਖੋ ਵੀ ਇਸ ਤਰ੍ਹਾਂ ਦੇ ਕਾਡਰ ਬਿਨਾਂ ਜਿਹੜੀ ਕਿਸਾਨ ਜਥੇਬੰਦੀ ਆ ਬਿਲਕੁਲ ਨਹੀਂ ਚੱਲ ਸਕਦੀ। ਕਿਉਂ? ਕਿਉਂਕਿ ਕੁਝ ਘੰਟਿਆਂ ਦੇ ਕੰਮ ਵਾਲਾ ਕੰਮ ਨਹੀਂ ਹੈਗਾ। ਜਦੋਂ ਕੋਈ ਸੰਘਰਸ਼ ਲੜਨਾ ਪਿਆ, ਕਿਹੜੇ ਕਿਹੜੇ ਟਰਾਲੀਆਂ ਲੈ ਕੇ ਖੜ੍ਹ ਸਕਦੇ ਆ ਉੱਥੇ, ਕਿਹੜੇ ਕਿਹੜੇ ਉੱਥੇ ਟੈਂਟ ਲਾ ਕੇ ਬਹਿ ਸਕਦੇ ਆ, ਐਂ ਚੱਲਣਾ, ਨਾ ਕਿ ਭੱਜੇ ਜਾਓ ਅਤੇ ਇੱਕ ਵੀਡੀਓ ਬਣਾ ਲਓ ਅਤੇ ਬਸ ਉਸੇ ਨੂੰ ਦਸ ਦਿਨ ਅਤੇ ਪਿਛਲੇ ਸਾਲ ਵਾਲੀ ਚੱਕ ਕੇ ਪਾ ਦਿਓ। ਇਹਦੇ ਨਾਲ ਸੰਘਰਸ਼ ਨਹੀਂ ਜਿੱਤੇ ਜਾਂਦੇ। ਮੈਂ ਕਹਿੰਦਾ ਵੀ ਤੁਹਾਨੂੰ ਲੱਗਦਾ ਹੋਣਾ ਵੀ ਯਾਰ ਤੁਸੀਂ ਕਾਹਲੀ ਕਰਤੀ ਵੀ ਇਹ ਬੰਦੇ, ਤੁਸੀਂ ਸਾਰਿਆਂ ਨੂੰ ਪਤਾ ਹੈ ਵੀ ਜੈਤੋ ਦਾ ਬਲਾਕ ਪ੍ਰਧਾਨ ਅਮਰੀਕ ਸਿੰਘ, ਫਰੀਦਕੋਟ ਦੇ ਸ਼ਰਨਜੀਤ ਸਿੰਘ। ਤੁਹਾਨੂੰ ਲੱਗਦਾ ਹੋਣਾ ਯਾਰ ਵੀ ਗੱਲਬਾਤ ਨਾਲ ਮਸਲਾ ਹੱਲ ਹੋ ਜਾਣਾ ਸੀ। ਸਭ ਨੂੰ ਲੱਗਦਾ ਹੁੰਦਾ ਜਦੋਂ ਵਿੱਚ ਨਾ ਵੜੀਏ ਨਾ, ਉਦੋਂ ਆਪਾਂ ਨੂੰ ਐਂ ਲੱਗਦਾ ਹੁੰਦਾ ਯਾਰ ਐਡਾ ਕਿੱਡਾ ਕੁ ਮਸਲਾ ਸੀ, ਆਪਾਂ ਸਾਹਮਣੇ ਬਹਿ ਕੇ ਗੱਲ ਕਰ ਸਕਦੇ ਹਾਂ। ਪਰ ਕਈ ਵਾਰੀ ਮਸਲੇ ਇਹੋ ਜਿਹੇ ਹੁੰਦੇ ਆ ਜਿਹੜੇ ਨਿੱਜੀ ਨਹੀਂ ਹੁੰਦੇ, ਉਹ ਜਥੇਬੰਦਕ ਸੋਚ ਦੇ ਨਾਲ ਬਿਲਕੁਲ ਹੀ ਤਾਲਮੇਲ ਨਹੀਂ ਹੁੰਦਾ ਉਹਨਾਂ ਦਾ। ਤੁਸੀਂ ਸਾਰਿਆਂ ਨੇ I card ਬਣਾਏ ਹੋਣੇ ਆ, I card ਦਾ ਸੌ ਰੁਪਈਆ ਲੱਗਦਾ ਅਤੇ ਫਰੀਦਕੋਟ ਤੋਂ ਅਸੀਂ ਮੇਰੇ ਸਾਈਨ ਹੁੰਦੇ ਆ ਇੱਕ ਪਾਸੇ, ਇੱਕ ਪਾਸੇ ਜ਼ਿਲ੍ਹਾ ਪ੍ਰਧਾਨ ਦੇ ਸਾਈਨ ਹੁੰਦੇ ਆ। ਮੈਨੂੰ ਲੱਗਦਾ ਵੀ ਤੁਹਾਨੂੰ ਕਿਸੇ ਨੂੰ ਜਵਾਬ ਤਾਂ ਨਹੀਂ ਦਿੱਤਾ ਵੀ ਆਹ ਤਾਂ ਨਹੀਂ ਬਣਨਾ ਯਾਰ। ਸਾਰਿਆਂ ਨੂੰ ਪਤਾ ਨਾ ਇਸ ਗੱਲ ਦਾ ਵੀ ਕਿਸੇ ਨੂੰ ਕੋਈ ਜਵਾਬ ਨਹੀਂ ਵੀ ਆਹ ਤਾਂ ਨਹੀਂ ਬਣਨਾ ਅੱਜ ਤੱਕ। ਪਰ ਉਹਨਾਂ ਬੰਦਿਆਂ ਨੇ ਕੀ ਕੀਤਾ, ਆਪਦੀ ਮੋਹਰ ਲਾ ਕੇ ਹੋਰ ਕਿਤੋਂ ਕਾਰਡ ਬਣਾ ਕੇ, ਆ ਮੇਰੇ ਕੋਲ ਵੀਹ ਵੀਹ ਬੰਦਿਆਂ ਦੇ ਨੰਬਰ ਹੈ ਜਿਹੜੇ ਕਹਿੰਦੇ ਹਜ਼ਾਰ ਹਜ਼ਾਰ ਰੁਪਈਆ ਦਿੱਤਾ ਜੀ ਕਾਰਡ ਬਣਵਾਉਣ ਦਾ, ਹਜ਼ਾਰ ਹਜ਼ਾਰ, ਕਿਸੇ ਤੋਂ ਪੰਦਰਾਂ ਸੌ, ਕਿਸੇ ਤੋਂ ਅੱਠ ਸੌ, ਕਿਸੇ ਤੋਂ ਨੌ ਸੌ, ਅਤੇ ਆਪਦੇ ਹੀ ਸਾਈਨ ਕਰਕੇ।
ਵੀ ਅਸੀਂ ਕਿਹੜਾ ਤੁਹਾਨੂੰ ਕਹਿੰਦੇ ਸੀ ਵੀ ਨਹੀਂ ਬਣਾਉਂਦੇ, ਤੁਸੀਂ ਹਜ਼ਾਰ ਹਜ਼ਾਰ ਲੈ ਲਿਆ, ਤੁਸੀਂ ਕਾਰਡ ਤਾਂ ਸਾਨੂੰ ਪਹੁੰਚਦੇ ਕਰ ਦਿਓ, ਸਾਡੇ ਉਹਨੂੰ ਕਾਰਡ ਤਾਂ ਅਸਲੀ ਦੇ ਦਿਓ। ਆਪ ਹੀ ਆਪਦੀ ਮੋਹਰ ਲਾ ਕੇ ਜਦੋਂ ਇਹ ਗੱਲ ਕਰਦੇ ਸੀ ਵੀ ਆਓ ਖਾ ਇਸ ਇਸ ਮਸਲੇ ਤੇ ਗੱਲ ਕਰੀਏ, ਨਾ ਅਸੀਂ ਨਹੀਂ ਆਉਣਾ। ਜਥੇਬੰਦੀ ਦੇ ਵਿੱਚ ਚੱਲਣਾ ਕਿਉਂ ਔਖਾ ਹੈ? ਕਿਉਂਕਿ ਇੱਥੇ ਉਹੀ ਚੱਲਦੇ ਆ ਜਿਹੜੇ ਨਿਰਸਵਾਰਥ ਹੈ, ਤੇ ਜਿਨ੍ਹਾਂ ਨੇ ਲੁੱਟ ਮਾਰ ਕਰਨੀ ਹੈ ਉਹ ਅੱਜ ਵੀ ਨਹੀਂ ਚੱਲ ਸਕਣਗੇ, ਕੱਲ੍ਹ ਵੀ ਨਹੀਂ ਚੱਲ ਸਕਣਗੇ, ਕਿਉਂਕਿ ਜਿਹੜੀ ਲੁੱਟ ਮਾਰ ਕੀਤੀ ਹੁੰਦੀ ਆ ਉਹ ਤਾਂ ਜਲਦੀ ਫੜੀ ਜਾਂਦੀ ਹੈ, ਉਹ ਛੇਤੀ ਪਤਾ ਲੱਗ ਜਾਂਦਾ ਤੇ ਉਹ ਅਗਲਾ ਕਹਿੰਦਾ ਵੀ ਨਹੀਂ, ਇਹਦੇ ਨਾਲ ਬਦਨਾਮੀ ਹੁੰਦੀ ਆ। ਹੁਣ ਵੇਖੋ ਪੰਜ ਸੌ ਕਾਰਡ, ਪੰਜ ਸੌ ਕਾਰਡ ਬਣਿਆ ਜਾਲੀ ਆਪਣੇ ਨਾਂ ਤੇ, ਟੋਲਾਂ ਵਾਲੇ ਚੀਕਾਂ ਮਾਰਦੇ ਆ, ਕਹਿੰਦੇ ਤੁਹਾਡੇ ਹੀ ਕਾਰਡ ਆਈ ਜਾਂਦੇ ਆ ਜੀ, ਤੁਹਾਡੇ ਹੀ ਆਈ ਜਾਂਦੇ ਆ। ਮੈਂ ਕਿਹਾ ਯਾਰ ਸਾਡੇ ਤਾਂ ਕਾਰਡ ਹੀ ਡੇਢ ਕੁ ਸੌ ਦੇ ਕਰੀਬ ਹੈ ਪੰਜਾਬ ਦੇ ਵਿੱਚ। ਫਿਰ ਉਹਨਾਂ ਨੂੰ ਸੈਂਪਲ ਦਿੱਤਾ ਵੀ ਆਹ ਸਾਡਾ ਕਾਰਡ ਹੈ, ਜਿਹੜੇ ਇਹ ਤੋਂ ਬਿਨਾਂ ਸਾਡੇ ਨਾਂ ਤੇ ਬਣਦੇ ਆ ਜਾਲੀ ਆ। ਹੁਣ ਦੋ ਚਾਰ ਟੋਲਾਂ ਵਾਲਿਆਂ ਨੂੰ ਦੱਸਿਆ, ਉਹ ਆਪੇ ਕਾਰਵਾਈ ਕਰਨਗੇ। ਤਾਂ ਜਦੋਂ ਇਹੋ ਜਿਹੀਆਂ ਸਮੱਸਿਆਵਾਂ ਆਉਣ ਤਾਂ ਉਦੋਂ ਫਿਰ ਵੀ ਅਸੀਂ ਜਵਾਬ ਵੀ ਨਹੀਂ ਦੇਣਾ, ਅਸੀਂ ਰਹਿਣਾ ਵੀ ਤੁਹਾਡੇ ਨਾਲ, ਅਸੀਂ ਤੁਹਾਡੇ ਆਖੇ ਵੀ ਨਹੀਂ ਲੱਗਣਾ, ਅਸੀਂ ਗੱਲਬਾਤ ਵੀ ਨਹੀਂ ਸਾਰਿਆਂ ਦੇ ਵਿੱਚ ਆ ਕੇ ਕਰ ਸਕਦੇ। ਤਾਂ ਫਿਰ ਇਹੋ ਜਿਹੇ ਬੰਦਿਆਂ ਨੂੰ ਨਹੀਂ ਲੋੜ। ਅਗਲੀ ਮੂਰਖਤਾ ਇਹ ਹੈ ਵੀ ਤੁਸੀਂ ਜਥੇਬੰਦੀ ਬਣਾਓ, ਵੱਡਾ ਪੰਜਾਬ ਪਿਆ, ਪਰਾਂ ਹਰਿਆਣਾ ਪਿਆ, ਜਿੱਥੋਂ ਤਾਈਂ ਮਰਜ਼ੀ ਬਣਾਈ ਜਾਓ, ਪਰ ਭਾਰਤੀ ਕਿਸਾਨ ਯੂਨੀਅਨ ਫਤਿਹ ਆਪਾਂ ਪੰਦਰਾਂ ਅਗਸਤ ਦੋ ਹਜ਼ਾਰ ਇੱਕੀ ਨੂੰ ਬਣਾਈ, ਤੁਸੀਂ ਨਾਂ ਤਾਂ ਆਪਦਾ ਬਦਲ ਲਓ। ਇਹ ਥੋੜ੍ਹਾ ਹੈ ਕੱਲ੍ਹ ਨੂੰ ਕੋਈ ਹੋਰ ਆ ਕੇ, ਅੱਜ ਆਪਾਂ ਸਾਰੇ ਜਣੇ ਬੈਠੇ ਹਾਂ, ਲਓ ਆਪਾਂ ਇੱਥੇ ਅਨਾਉਂਸ ਕਰ ਦਈਏ ਵੀ ਜੀ ਜਿਹੜੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਹੈ ਉਹਦਾ ਸੂਬਾ ਪ੍ਰਧਾਨ ਬੇਅੰਤ ਸਿੰਘ ਨੂੰ ਲਾਤਾ ਜੀ, ਜੇ ਮੀਤ ਪ੍ਰਧਾਨ ਅਮਰਦੀਪ ਸਿੰਘ ਲਾਤਾ ਜੀ, ਲੈ ਤੁਰੇ ਫਿਰਨ ਉਗਰਾਹਾਂ ਵਾਲੇ। ਕਿਉਂ? ਉਹਨਾਂ ਨੇ ਤੀਹ ਸਾਲ ਹੋ ਗਏ ਕੰਮ ਕਰੀ ਜਾਂਦੇ ਨੇ, ਉਹਨਾਂ ਨੇ ਆਪਦਾ ਨਾਮ ਬਣਾਇਆ। ਉਗਰਾਹਾਂ ਕਿਵੇਂ ਵਰਤਾਂਗੇ ਅਸੀਂ? ਕਿਉਂਕਿ ਇਹ ਪਛਾਣ ਹੈ, ਜਥੇਬੰਦੀ ਦੀ ਪਛਾਣ ਹੈ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ। ਆਪਣੀ ਪਛਾਣ ਕੀ ਹੈ? ਭਾਰਤੀ ਕਿਸਾਨ ਯੂਨੀਅਨ ਫਤਿਹ। ਤਾਂ ਤੁਸੀਂ ਕੁਛ ਵੀ ਭਾਰਤੀ ਨਾਂ ਰੱਖੋ, ਕਿਸਾਨ ਯੂਨੀਅਨ ਕੋਈ ਵੀ ਰੱਖ ਸਕਦੇ ਆ, ਇਹ ਥੋੜ੍ਹਾ ਕਿਸਾਨ ਯੂਨੀਅਨ ਕਰਤਾ ਜੀ ਫਤਿਹ ਅਸੀਂ, ਲਓ ਆਲ ਇੰਡੀਆ ਕਰਤਾ। ਜਥੇਬੰਦਕ ਪਰਪੱਕਤਾ ਜਿਹੜੀ ਦਿਮਾਗ ਦੇ ਵਿੱਚ ਉਹ ਨਹੀਂ ਵੜੀ ਹੋਈ। ਇਹ ਅਣਜਾਣਪੁਣਾ ਐਵੇਂ ਵੀ ਇਹਨਾਂ ਨੂੰ ਕੀ ਹੈ, ਇਹਨਾਂ ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਜਿਹੜੇ ਜਿੰਨੇ ਅਸੀਂ ਹੈ ਨਾ, ਅਸੀਂ ਫੇਸਬੁੱਕ ਨਾਲ ਨਹੀਂ ਜੁੜੇ ਹੋਏ, ਅਸੀਂ ਸੰਘਰਸ਼ ਦੇ ਨਾਲ ਸਾਰੇ ਇਕੱਠੇ ਬੈਠ ਕੇ ਧਰਨਿਆਂ ਦੇ ਵਿੱਚ, ਮੁਜ਼ਾਹਰਿਆਂ ਦੇ ਵਿੱਚ ਬੈਠ ਕੇ ਜੁੜੇ ਹੋਏ ਹੈ। ਇਹ ਇਹ ਫੋਟੋਆਂ ਵੇਖ ਕੇ ਟੁੱਟਣ ਵਾਲੀਆਂ ਕਾਈਆਂ ਨਹੀਂ ਆ। ਤੇ ਇਹ ਪਹਿਲਾਂ ਇਹ ਗੱਲਾਂ ਮਿੱਥ ਕੇ ਆਏ ਆ ਵੀ ਇੱਥੇ ਖਾਣ ਨੂੰ ਕੁਝ ਨਹੀਂ ਮਿਲਣਾ, ਆਪਣੇ ਹੱਕਾਂ ਵਾਸਤੇ ਇਕੱਠੇ ਹੋ ਕੇ ਲੜਨ ਵਾਸਤੇ ਹੀ ਆ ਭਰਾਵੋ। ਇਹ ਕੋਈ ਰਾਜਨੀਤਿਕ ਪਾਰਟੀਆਂ ਵਾਲਾ ਕੰਮ ਨਹੀਂ ਹੈਗਾ ਵੀ ਇਹ ਮੈਂਬਰ ਬਣਾ ਬਣਾਂਗੇ, ਸਰਪੰਚ ਬਣਾਂਗੇ, ਚੇਅਰਮੈਨ ਬਣਾਂਗੇ, ਲੁੱਟਮਾਰ ਕਰਾਂਗੇ। ਸਭ ਨੂੰ ਇਹ ਗੱਲ ਕਲੀਅਰ ਹੈ, ਜਿਹਨੂੰ ਨਹੀਂ ਕਲੀਅਰ ਉਹ ਨਹੀਂ ਰਹੂਗਾ। ਇਹ ਤਾਂ ਸਭ ਪਹਿਲਾਂ ਕਲੀਅਰ ਕਰਕੇ ਆਏ ਆ ਬਈ ਜੀ ਇਹ ਤਾਂ ਟਾਈਮ ਹੈ ਜਿਹੜਾ ਅਸੀਂ ਰਾਜਨੀਤਿਕ ਲੀਡਰਾਂ ਤੋਂ ਪਾਸੇ ਹੋ ਕੇ ਆਪਣੀ ਹੋਂਦ ਵਾਸਤੇ, ਆਪਣੇ ਹੱਕਾਂ ਵਾਸਤੇ ਇਕੱਠੇ ਹੋ ਕੇ ਲੜਨਾ ਹੈ। ਇਹਦੇ 'ਚ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਅਸੀਂ ਇਹਦੇ ਇਹਨੂੰ ਕਮਾਈ ਦਾ ਸਾਧਨ ਬਣਾ ਕੇ ਮੰਨ ਲਓ ਇਹਦੇ ਨਾਲ ਜੁੜੇ ਹਾਂ। ਵੀ ਜੇ ਆਪਣੀ ਜਥੇਬੰਦੀ ਕੋਲੇ ਬਹੁਤ ਪੈਸਾ ਇਕੱਠਾ ਹੋਇਆ ਤਾਂ ਉਹ ਕਰੀਏ ਹਿਸਾਬ ਬੈਠ ਕੇ ਬੈਠ ਕੇ ਹਿਸਾਬ ਕਰੀਏ ਕਿ ਆਪਾਂ ਵੀ ਕਿੰਨੇ ਕੁ ਪੈਸੇ ਇਕੱਠੇ ਹੋਏ ਆ ਤੇ ਕਿੰਨਾ ਖਰਚਾ ਹੋਇਆ। ਜਿਹੜੀਆਂ ਤਾਂ ਇਕਾਈਆਂ ਹੈਗੀਆਂ ਸਹੀ ਪਿੰਡਾਂ ਵਾਲੀਆਂ, ਉਹਨਾਂ ਕੋਲੇ ਫੰਡ ਇਕੱਠਾ ਕੀਤਾ ਕੱਟਿਆ, ਉਹਨਾਂ ਕੋਲੇ ਰਿਕਾਰਡ ਪਿਆ ਸਾਰਾ। ਪਰ ਕਈਆਂ ਨੇ ਇਹਨੂੰ ਕੱਲਾ ਲਿਆ ਹਜ਼ਾਰ ਰੁਪਈਆ ਪਰਚੀ ਕੱਟ ਕੇ ਫੜਾਤੀ, ਹਜ਼ਾਰ ਦਾ ਕਾਰਡ ਬਣਾਤਾ, ਹਜ਼ਾਰ ਦਾ ਕਾਰਡ ਬਣਾਤਾ, ਐਂ ਭਰਤੀਆਂ, ਪੰਜ ਹਜ਼ਾਰ ਵੀ ਨਹੀਂ ਇਕੱਠਾ ਕਰਕੇ ਦਿੱਤਾ ਵੀ ਆਹ ਲਓ ਰਸੀਦਾਂ ਦੇ ਤਾਂ ਪੂਰੇ ਕਰ ਦਈਏ ਤੁਹਾਡੇ। ਤੇ ਵੱਡਾ ਮਕਸਦ ਇਹ ਹੁੰਦਾ ਨਾ ਰੌਲੇ ਦਾ ਵੀ ਯਾਰ ਪੈਸੇ ਦਾ ਰੌਲਾ ਹੁੰਦਾ, ਪੈਸੇ ਦਾ ਹਿਸਾਬ ਕਿਤਾਬ ਨਹੀਂ ਕੋਈ, ਪਤਾ ਨਹੀਂ ਕਿੰਨੇ ਇਕੱਠੇ ਹੋਏ ਆ। ਮੈਂ ਕਹਿੰਦਾ ਵੀ ਜੇ ਕਿਸੇ ਨੂੰ ਕੋਈ ਵੀ ਭੁਲੇਖਾ ਕਦੋਂ ਵੀ ਹੋਵੇ ਤਾਂ ਆਪਾਂ ਸਾਰੇ ਐਂ ਬੈਠੇ ਕਿਸੇ ਦਿਨ ਹਿਸਾਬ ਕਰ ਲਾਂਗੇ ਵੀ ਇੰਨੇ ਕੁ ਪੈਸੇ ਆਏ ਸੀ, ਇੰਨੇ ਕੁ ਆਪਣੇ ਲੱਗ ਗਏ ਐਸ ਇਸ ਕੰਮ ਤੇ ਲੱਗ ਗਏ, ਸਾਰਿਆਂ ਨੂੰ ਕਲੀਅਰ ਹੈ। ਪਰ ਜਿਹੜੇ ਬੰਦਿਆਂ ਨੇ ਉਹ ਰੌਲਾ ਪਾਉਣ ਪੈਸਿਆਂ ਦਾ, ਜਿਨ੍ਹਾਂ ਨੇ ਅੱਜ ਤੱਕ ਪੰਜ ਪੈਸੇ ਦਿੱਤੇ ਹੀ ਨਹੀਂ, ਇਕੱਠੇ ਹੀ ਨਹੀਂ ਕੀਤੇ, ਜਿਹੜੇ ਇਕੱਠੇ ਕੀਤੇ ਉਹ ਆਪਦੇ ਕੋਲੇ ਹੀ ਰੱਖ ਲਏ। ਚਲੋ ਇਹ ਤਾਂ ਹੋ ਗਿਆ। ਮੈਂ ਤੁਹਾਨੂੰ ਕਲੀਅਰ ਇਸ ਵਾਸਤੇ ਕੀਤਾ ਵੀ ਜਿਹੜੀ ਆ ਗੋਲਮੋਲ ਗੱਲ ਕਰਕੇ ਨਾ ਵੀ ਫਿਰ ਗੱਲ ਕਲੀਅਰ ਨਹੀਂ ਹੁੰਦੀ। ਵੀ ਉਹਨਾਂ ਨੂੰ ਬੜੇ ਵਾਰੀ ਕਿਹਾ ਵੀ ਇਹ ਜਥੇਬੰਦੀ ਦਾ ਮਕਸਦ ਨਹੀਂ ਹੈਗਾ, ਜਥੇਬੰਦੀ ਦਾ ਮਕਸਦ ਨਹੀਂ ਵੀ ਹਜ਼ਾਰ ਰੁਪਈਆ ਲੈ ਕੇ ਕਾਰਡ ਬਣਾਈ ਜਾਓ, ਹਜ਼ਾਰ ਰੁਪਈਆ ਲੈ ਕੇ ਕਾਰਡ ਬਣਾਈ ਜਾਓ। ਤੁਸੀਂ ਇਹ ਗੱਲ ਸੋਚਦੇ ਹੋਵੋਗੇ ਵੀ ਸੌ ਕਾਰਡ ਬਣਾ ਲਿਆ ਤਾਂ ਲੱਖ ਰੁਪਈਆ ਬਣ ਜੂ, ਪਰ ਮੈਨੂੰ ਨਹੀਂ ਲੱਗਦਾ ਵੀ ਇਹ ਜਥੇਬੰਦੀ ਵਾਸਤੇ ਕੋਈ ਬਹੁਤ ਵੱਡੀ ਗੱਲ ਹੈ ਜਾਂ ਜਥੇਬੰਦੀ ਦੀ ਇਹ ਵੱਡੀ ਪ੍ਰਾਪਤੀ ਹੈ। ਇਹ ਤਾਂ ਕੋਈ ਪ੍ਰਾਪਤੀ ਨਹੀਂ ਹੈਗੀ। ਜਿਹੜੇ ਬੰਦੇ ਧਰਨਿਆਂ ਦੇ ਵਿੱਚ ਆਉਂਦੇ ਆ, ਮੁਜ਼ਾਹਰਿਆਂ ਦੇ ਵਿੱਚ ਆਉਂਦੇ ਆ, ਜਿਹੜੇ ਦਫ਼ਤਰਾਂ ਦੇ ਵਿੱਚ ਜਿਨ੍ਹਾਂ ਨੇ ਜਾਣਾ, ਥਾਣਿਆਂ ਦੇ ਵਿੱਚ ਜਾਣਾ, ਉਹਨਾਂ ਦਾ I card ਬਣਾ ਬਣਨਾ ਚਾਹੀਦਾ। ਤੇ ਸੌ ਰੁਪਈਆ ਲੈਂਦੇ ਆ, ਸੌ ਰੁਪਈਏ 'ਚ ਹੀ ਬਣਦੇ ਆ, ਸੌ 'ਚ ਹੀ ਅੱਜ ਤੱਕ ਬਣਾਏ ਆ। ਤੇ ਮੈਂ ਮੇਰਾ ਖਿਆਲ ਆ ਵੀ ਮੇਰੇ ਕੋਲ ਚਾਲੀ ਪੰਜਾਹ ਨੰਬਰ ਹੈ ਉਹਨਾਂ ਦੇ ਜਿਨ੍ਹਾਂ ਤੋਂ ਹਜ਼ਾਰ ਹਜ਼ਾਰ ਰੁਪਈਆ ਲਿਆ। ਇਸ ਕਰਕੇ ਨਹੀਂ ਸਾਹਮਣੇ ਆਉਂਦੇ ਸੀ ਵੀ ਉੱਥੇ ਸਾਰਿਆਂ ਨੂੰ ਮੈਂ ਕਿਹਾ ਫੋਨ ਲਾਵਾਂਗੇ ਆਪਾਂ ਵੀ ਕੀ ਤੋਂ ਕਿੰਨੇ ਲਏ ਆ। ਫਿਰ ਇਹ ਦੂਜੇ ਵਾਲਿਆਂ ਨੂੰ ਨੈਗੇਟਿਵ ਕਰਨਾ, ਸਾਡੀ ਅਸੀਂ ਬਣਾਈ ਆ, ਅਸੀਂ ਆਪ ਬਣਾਈ ਆ। ਵੀ ਤੂੰ ਕਿੱਥੇ ਸੀਗਾ ਜਦੋਂ ਅਸੀਂ ਬਣਾਈ, ਜਦੋਂ ਜਥੇਬੰਦੀ ਬਣਾਈ ਤੂੰ ਕਿੱਥੇ ਸੀ ਉਦੋਂ?
ਐ ਤਾਂ ਕੱਲ੍ਹ ਨੂੰ ਦਸਾਂ ਸਾਲਾਂ ਨੂੰ ਕੋਈ ਹੋਰ ਆ ਕੇ ਮੁੰਡਾ ਕਹਿ ਦੂਗਾ, ਨਹੀਂ ਤੁਹਾਨੂੰ ਨਹੀਂ ਪਤਾ, ਤੁਸੀਂ ਬੁੱਢੇ ਬੰਦੇ ਹੋ, ਤੁਹਾਨੂੰ ਨਹੀਂ ਪਤਾ, ਅਸੀਂ ਚਲਾਉਂਦੇ ਹਾਂ। ਵੀ ਤੁਸੀਂ ਚਲਾ ਲਓ ਆਪਦੀ ਬਣਾ ਕੇ। ਆਪਾਂ ਕੀ ਕਰਨਾ ਚਾਹੀਦਾ ਹੈ? ਆਪਾਂ ਨੂੰ ਤਾਂ ਇਹੀ ਹੈ, ਠੀਕ ਹੈ, ਇਹ ਗੱਲ ਮੰਨਦੇ ਹਾਂ ਕਿ ਜੋ ਕੁਛ ਅੱਜ ਤੱਕ ਅਸੀਂ ਕਹਿੰਦੇ ਰਹੇ ਹਾਂ, ਜੋ ਕੁਛ ਆਪਾਂ ਸੋਚਦੇ ਰਹੇ ਹਾਂ, ਕਈ ਵਾਰ ਆਪਾਂ ਉਹਨਾਂ ਗੱਲਾਂ ਨੂੰ ਹੀ ਆਪਾਂ ਨੂੰ ਵੀ ਗਲਤ ਲੱਗਣ ਲੱਗ ਜਾਂਦੀਆਂ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਅਸੀਂ ਸਾਡੀ ਨੀਤ 'ਤੇ ਜਾਂ ਸਾਡੀ ਭਾਵਨਾ 'ਤੇ ਸ਼ੱਕ ਕੀਤਾ ਜਾਵੇ। ਸਾਫ਼ ਤੇ ਸ਼ੁੱਧ ਭਾਵਨਾ ਨਾਲ ਇਸ ਜਥੇਬੰਦੀ ਨੂੰ ਬਣਾਇਆ ਸੀ। ਕਦੇ ਵੀ ਫੰਡਾਂ ਦਾ ਇਹਦੇ ਵਿੱਚ ਚੱਕਰ ਨਹੀਂ ਪਊਗਾ, ਫੰਡਾਂ ਦਾ ਇਹਦੇ 'ਚ ਘਪਲਾ ਨਹੀਂ ਹੋਊਗਾ ਕਿਸੇ ਵੀ ਭਰਾ ਕੋਲ। ਮੈਨੂੰ ਲੱਗਦਾ ਵੀ ਜਿੰਨੇ ਵੀ ਟੀਮ ਹੈਗੀ ਆ, ਸਭ ਨੇ ਆਪਦਾ ਆਪਦਾ ਰਿਕਾਰਡ ਰੱਖਿਆ ਹੋਇਆ। ਇੱਦਾਂ ਹੀ ਇਕੱਠ ਦੇ ਵਿੱਚ ਹੀ ਹਿਸਾਬ ਕਿਤਾਬ ਵੀ ਦੱਸ ਦਿੱਤਾ ਜਾਇਆ ਕਰੂ, ਪਰ ਕੁਝ ਹੋਵੇ ਦੱਸਣ ਵਾਸਤੇ ਵੀ ਯਾਰ ਪੈਸੇ ਇਕੱਠੇ ਹੋਏ ਸੀ ਲੱਖ ਕੁ ਰੁਪਈਆ, ਉਹਦਾ ਹਿਸਾਬ ਤਾਂ ਕਰ ਲਈਏ। ਜਦੋਂ ਅੱਜ ਤਾਂ ਹਿਸਾਬ ਹੀ ਬੜਾ ਕਲੀਅਰ ਹੈ, ਅੱਜ ਤਾਂ ਹਿਸਾਬ ਹੀ ਬੜਾ ਕਲੀਅਰ ਹੈ ਵੀ ਦਸ ਕੁ ਹਜ਼ਾਰ ਰੁਪਈਆ ਆਇਆ ਸੀਗਾ ਅਤੇ ਪੰਜਾਹ ਕੁ ਹਜ਼ਾਰ ਲੱਗ ਗਿਆ। ਇਹ ਜਦੋਂ ਪੂਰੇ ਪੰਜਾਹ ਤੋਂ ਵੱਧ ਆਉਣਗੇ ਫਿਰ ਹਿਸਾਬ ਕਿਤਾਬ ਵੀ ਕਰ ਲਾਂਗੇ, ਹੈ ਨਾ। ਜਥੇਬੰਦੀ ਦੀ ਇਕਾਈ ਉਹੀ ਚੱਲੂਗੀ ਜਿਹੜੀ ਤੁਸੀਂ ਗੁਰਦੁਆਰਾ ਸਾਹਿਬ ਹੋਕਾ ਦਵਾ ਕੇ ਪਿੰਡ ਦੇ ਵਿੱਚ ਸੱਥ ਦੇ ਵਿੱਚ ਬਣਾਈ। ਜਿਹੜੀ ਸੱਥ ਦੇ ਜੇ ਕਿਸੇ ਦੇ ਘਰੇ ਵੀ ਬਣਾ ਲਈ ਨਾ ਤੁਸੀਂ, ਮੈਂ ਕਹਿੰਦਾ ਵੀ ਇਕਾਈ ਚੱਲਦੀ ਨਹੀਂ। ਜੇ ਇਕੱਠ ਵੱਠ ਆਪਾਂ ਕਿਸੇ ਦੇ ਘਰੇ ਕਰ ਲਿਆ, ਉਹ ਇਕਾਈ ਨਹੀਂ ਚੱਲੂਗੀ, ਭਾਵੇਂ ਜਿਹੜਾ ਤਜਰਬਾ ਸਾਡਾ। ਵੀ ਭਾਈ ਭਾਰਤੀ ਕਿਸਾਨ ਯੂਨੀਅਨ ਵੱਲੋਂ ਬੇਨਤੀ ਹੈ, ਜੇ ਮੰਡੀ ਦੇ ਵਿੱਚ ਕਿਸੇ ਨੂੰ ਸਮੱਸਿਆ ਹੈ ਤਾਂ ਸਾਨੂੰ ਦੱਸੋ। ਮੈਂ ਆਪਦੇ ਪਿੰਡ ਹੋਕੇ ਦਵਾਏ, ਕੋਈ ਵੀ ਨਹੀਂ ਆਇਆ ਵੀ ਸਾਨੂੰ ਕੋਈ ਸਮੱਸਿਆ, ਪਰ ਘਰ ਘਰ ਇਹ ਗੱਲ ਪਹੁੰਚਦੀ ਰਹੀ ਤੇ ਜਥੇਬੰਦੀ ਵਾਲਿਆਂ ਕਿਹਾ ਵੀ ਯਾਰ ਜੇ ਕੋਈ ਦਿੱਕਤ ਹੋਈ ਦੱਸਿਓ ਮੰਡੀ 'ਚ। ਜਿਹੜੇ ਨਹੀਂ ਦਵਾਉਂਦੇ ਹੋਕਾ, ਸ਼ਰਮ ਮੰਨਦੇ ਆ ਵੀ ਐਵੇਂ ਕੀ ਯਾਰ ਕਾਹਦੇ ਵਾਸਤੇ ਦਵਾਉਣਾ, ਉਹਨਾਂ ਨੂੰ ਪੁੱਛਦੇ ਵੀ ਨਹੀਂ ਲੋਕ। ਉਹ ਕਹਿੰਦੇ ਯਾਰ ਤੁਸੀਂ ਕੀ ਕਰਦੇ ਆ, ਤੁਹਾਡਾ ਤਾਂ ਕਿਤੇ ਨਾਂ ਹੀ ਨਹੀਂ ਸੁਣਿਆ। ਇਸ ਵਾਸਤੇ ਇਕਾਈਆਂ ਜਿਹੜੀਆਂ ਬਣਾਉਣੀਆਂ ਆਪਾਂ ਅੱਗੇ, ਉਹ ਇਸ ਤਰ੍ਹਾਂ ਹੀ ਬਣਾਉਣੀਆਂ। ਕਿਰਪਾ ਕਰਕੇ ਇਸ ਗੱਲ 'ਤੇ ਆਪਾਂ ਜ਼ਰੂਰ ਜ਼ੋਰ ਦੇਣਾ। ਬਲਾਕ ਕੋਟਕਪੂਰਾ ਆਪਾਂ ਚੋਣ ਕਰ ਲਈ ਆ, ਬਲਾਕ ਫਰੀਦਕੋਟ ਚੋਣ ਕਰ ਲਈ ਆ, ਜੈਤੋ ਰਹਿੰਦੀ ਹੈ, ਅਗਲੇ ਹਫਤੇ 'ਚ ਜੈਤੋ ਦੀ ਚੋਣ ਕਰ ਲਾਂਗੇ। ਜ਼ਿਲ੍ਹਾ ਦਬਾ ਮੰਨ ਲਓ ਹੋ ਜਾਊਗਾ ਸਾਰਾ ਕੰਪਲੀਟ, ਤਾਂ ਆਪਾਂ ਨੂੰ ਫਿਰ ਆਪਾਂ ਇਹ ਗੱਲਾਂ ਮਿੱਥ ਕੇ ਚੱਲਾਂਗੇ ਵੀ ਆਪਣੇ ਕੋਲੇ ਜਿਹੜਾ ਕਾਡਰ ਹੈ ਉਹ ਪੂਰਾ ਵਧੀਆ ਪੱਕਾ ਅਤੇ ਸਾਰੇ ਭਰਾ ਮਚਿਓਰ ਹੋਣ, ਨਾ ਕਿ ਉਹ ਹੌਲੀ ਹੌਲੀ ਇੱਧਰ ਨੂੰ ਚੱਲ ਪਿਆ, ਉੱਧਰ ਨੂੰ ਚੱਲ ਪਿਆ, ਆਹ ਚੱਲ ਪਿਆ, ਉਹ ਚੱਲ ਪਏ, ਕਦੇ ਕੋਈ ਸਮਝ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਕੋਸ਼ਿਸ਼ ਕਰਾਂਗਾ ਵੀ ਸਾਰੇ ਇਕੱਠੇ ਹੋ ਕੇ ਯਾਰ ਇਹਨੂੰ ਕਰੀਏ, ਇਹਨੂੰ ਕਰੀਏ। ਕਿਸੇ ਨੇ ਵੀ ਨਹੀਂ ਆਪਣੀ ਗੱਲ ਸੁਣਨੀ। ਆਪਣੇ ਤਾਂ ਗੱਲ ਜਿਹੜੀ ਚੀਜ਼ ਆਪਾਂ ਚੱਕਦੇ ਨਹੀਂ ਉਹਨੇ ਸੁਣਨੀ ਹੈ। ਝੰਡਾ ਅਤੇ ਡੰਡਾ ਚੱਕਦੇ ਨਹੀਂ, ਉਹਨੇ ਆਪਣੀ ਸੁਣ ਲੈਣੀ ਹੈ, ਉਹਨੇ ਸੁਣਨੀ ਹੈ ਗੱਲ। ਲੀਡਰ ਕੋਈ ਵੀ ਹੋਇਆ ਨਹੀਂ ਸੁਣਨੀ। ਚਲੋ ਆਪਣਾ ਕਈ ਵਾਰੀ ਭਾਵਨਾਵਾਂ ਜੁੜੀਆਂ ਹੁੰਦੀਆਂ ਵੀ ਯਾਰ ਫਿਰ ਵੀ ਮੈਂ ਮਜਬੂਰ ਨਹੀਂ ਕਰਦਾ ਵੀ ਮੈਂ ਤਾਂ ਇਹਨੂੰ ਪਾਉਣਾ, ਤੁਸੀਂ ਵੀ ਪਾਓ ਯਾਰ।
ਤੁਹਾਡੀ ਆਪ ਦੀ ਕੋਈ ਸੋਚ ਹੋਣੀ ਹੈ ਵੀ ਯਾਰ ਕਿਸੇ ਤੋਂ ਕੋਈ ਕੰਮ ਧੰਦਾ ਲਿਆ ਹੈ, ਕਿਸੇ ਨੂੰ ਤੁਸੀਂ ਪਾ ਸਕਦੇ ਹੋ, ਪਰ ਜਥੇਬੰਦੀ ਵੱਲੋਂ ਇਹ ਕਿਸੇ ਨੂੰ ਬੰਦਸ਼ ਨਹੀਂ ਵੀ ਤੁਸੀਂ ਫਲਾਨੀ ਹੀ ਪਾਰਟੀ ਨੂੰ ਵੋਟ ਪਾਉਣੀ ਹੈ। ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਖੜ੍ਹਾ ਹੈ, ਤੁਹਾਡਾ ਜਿਹਨੂੰ ਜੀ ਕਰਦਾ ਪਾ ਦਿਓ ਵੋਟ। ਹਾਂ, ਜੇ ਤੁਸੀਂ ਤੁਹਾਨੂੰ ਲੱਗਦਾ ਵੀ ਕਿਸਾਨ ਜਥੇਬੰਦੀ ਦੀ ਪਾਵਰ ਹੈ ਜਿਹੜੀ ਉਹ ਸਾਡੇ ਕੋਲ ਹੈਗੀ ਹੈ, ਫਿਰ ਮੈਨੂੰ ਲੱਗਦਾ ਵੀ ਤੁਹਾਨੂੰ ਲੀਡਰਾਂ ਦੇ ਮਗਰ ਤਾਂ ਭੱਜਣ ਦੀ ਨਹੀਂ ਲੋੜ। ਜਾਂ ਤਾਂ ਤੁਸੀਂ ਵਰਤੀ ਨਹੀਂ ਇਹ ਕਿਸਾਨ ਜਥੇਬੰਦੀ ਦੀ ਪਾਵਰ, ਜਾਂ ਤਾਂ ਤੁਸੀਂ ਵਰਤੀ ਨਹੀਂ, ਤੇ ਜਾਂ ਜੇ ਵਰਤ ਲਈ ਆ ਫਿਰ ਤੁਹਾਨੂੰ ਐਂ ਲੱਗੂ ਵੀ ਲੀਡਰ ਤਾਂ ਆਉਂਦੇ ਜਾਂਦੇ ਹੀ ਰਹਿੰਦੇ ਆ, ਇਹ ਤਾਂ ਸਦਾ ਹੀ ਹੈ। ਇਹ ਵੱਖਰੀ ਗੱਲ ਹੈ ਵੀ ਆਪਾਂ ਨੂੰ ਪੈਨਸ਼ਨਾਂ ਪੁਨਸ਼ਨਾਂ ਨਹੀਂ ਮਿਲਦੀਆਂ, ਤਨਖਾਹ ਨਹੀਂ ਮਿਲਦੀ, ਲੁੱਟ ਮਾਰ ਕਰਨ ਵਾਸਤੇ ਕੁਝ ਨਹੀਂ ਹੈਗਾ, ਬਸ ਰੋਟੀਆਂ ਦੋ ਘਰੋਂ ਹੀ ਖਾਣੀਆਂ ਪੈਣੀਆਂ।